ਅੱਜ ਅਸੀਂ ਆਪਣੇ ਫਾਰਮਰ ਵੀਰ ਨਾਲ ਖੇਤਾਂ 'ਚ ਕਾਲਾ ਤੇਲਾ ਚੈੱਕ ਕਰਨ ਜਾ ਰਹੇ ਹਾਂ। ਵੇਖੋ, ਇਹਨਾਂ ਦੀ ਫਸਲ ਦਾ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਬਣਦੀ ਆ ਤੇ ਜ਼ਰੂਰ ਵਿਜ਼ਿਟ ਕਰੋ ਇਹਨਾਂ ਦੇ ਖੇਤਾਂ ਵਿੱਚ ਤੇ ਇਹਨਾਂ ਦੀ ਪ੍ਰੋਬਲਮ ਜਿਹੜੀ ਆ ਉਹ ਸੋਲਵ ਜ਼ਰੂਰ ਕਰੋ। ਬਾਕੀ ਇਹ ਵੀਰ ਦੇ ਸਾਰੇ ਖੇਤ ਨੇ ਤੇ ਅੱਗੇ ਜਿਹੜਾ ਕੁਛ ਕੁ ਏਰੀਆ ਵਾ, ਵੀਰ ਦੱਸਣ ਡਿਆ ਵੀ ਕੋਈ 5-7 ਮਰਲੇ ਦੇ ਵਿੱਚ ਤੇਲਾ ਸ਼ੁਰੂ ਹੋਇਆ ਵਾ, ਮੁੱਢਾਂ ਦੇ ਵਿੱਚ ਪਿਆ ਵਾ। ਚਲੋ ਦੇਖਦੇ ਆਂ ਕੀ ਹਿਸਾਬ ਕਿਤਾਬ ਆ। ਬਾਕੀ ਇਹਨਾਂ ਵੀਰਾਂ ਦਾ ਹੱਲ ਕਰੋ। ਅੱਛਾ ਵੀਰ ਜੀ, ਆਹ ਵਾਲਾ ਵਾ?
ਹਾਂਜੀ, ਆਹ ਜੀ।
ਆਹ ਇੰਨਾ ਕੁ ਏਰੀਆ, ਉਹ ਅੱਗੋਂ ਵੀ ਕਵਰ ਕੀਤਾ ਇਹਨੇ।
ਕੱਲ੍ਹ ਵੇਖਿਆ ਸੀ ਤੇ ਥੋੜ੍ਹਾ ਜਿਹਾ ਥਾਂ ਸੀ ਕੱਲ੍ਹ। ਤੇ ਅੱਜ ਮੈਂ ਵੇਖਿਆ ਤੇ ਇਹ ਸਾਰਾ ਹੋਣ ਡਿਆ ਵਾ ਤੇ ਗਾੜੀ ਝੋਨਾ ਵੀ ਸੁੱਕੀ ਜਾਣ ਡਿਆ ਵਾ।
ਤੁਸੀਂ ਵੇਖ ਸਕਦੇ ਹੋ ਬੂਟੇ ਬਿਲਕੁਲ ਹੀ ਸੁੱਕ ਚੁੱਕੇ ਆ, ਜਿਵੇਂ ਫਸਲ ਐਂ ਪੱਕਣ ਤੇ ਨਹੀਂ ਆਈ ਹੁੰਦੀ, ਉਸ ਤਰੀਕੇ ਦੀ ਇਹਨਾਂ ਨੇ ਦੇਖੋ ਜਿੱਦਾਂ ਲੰਬ ਪਈ ਹੁੰਦੀ ਇਹਨੂੰ, ਅੱਗ ਲੱਗੀ
ਜਿਹੜੇ ਕੁਮਲਾ ਗਏ ਆ, ਉਹ ਸਾਰਾ ਸੁੱਕ ਜਾਣਾ ਵਾ। ਇਹ ਅੱਜ ਦੁਪਹਿਰ ਨੂੰ ਸੁੱਕ ਗਿਆ ਵਾ ਤੇ
ਇਹ ਹੌਲੀ ਹੌਲੀ ਵਧਣ ਡਿਆ ਵਾ, ਗਾਂਹ ਨੂੰ ਵਧਣ ਡਿਆ ਵਾ। ਤੇ ਬਹੁਤ ਮਿਹਨਤ ਲੱਗਦੀ ਹੈ ਫਸਲ ਤਿਆਰ ਕਰਨ 'ਚ, ਬਹੁਤ ਮਾੜੀ ਗੱਲ ਆ। ਕੋਈ ਨਹੀਂ, ਕਰਦੇ ਇਹਨਾਂ ਦਾ ਹੱਲ। ਤੁਸੀਂ ਵੇਖ ਸਕਦੇ ਹੋ ਕਾਲਾ ਤੇਲੇ ਦਾ ਅਟੈਕ ਹੋਇਆ, ਬਹੁਤ ਹੀ ਖਤਰਨਾਕ ਆ ਇਹ। ਇੱਕ ਜਿਹੜਾ ਮੱਛਰ ਆ ਨਾ ਵਿੱਚ, ਇਹ 24 ਘੰਟੇ ਦੇ ਵਿੱਚ 8000 8000 ਅੰਡਾ ਦੇ ਦਿੰਦਾ ਹੈ।
8000 ਆਂਡਾ।
ਤੇ ਤੁਸੀਂ ਵੇਖ ਸਕਦੇ ਹੋ ਇਹਨੇ 24 ਘੰਟੇ ਦੇ ਵਿੱਚ ਵਿੱਚ ਕਿੰਨਾ ਅਟੈਕ ਕਰ ਦੇਣਾ ਤੇ ਕਿੰਨੇ ਮੱਛਰ ਆ, ਕਿੰਨੇ ਅੰਡੇ ਦੇ ਦੇਣੇ ਤੇ ਕਿੰਨਾ ਨੁਕਸਾਨ ਜਿਹੜਾ ਹੋਣਾ ਵਾ। ਤੇ ਟਾਈਮ ਨਾਲ ਇਹਦਾ ਹੱਲ ਕਰੋ, ਸਪਰੇਅ ਕਰੋ ਪਾਇਮੈਟ੍ਰੋਜਨ ਨਾਲ, ਸਟਿੱਕਰ ਯੂਜ਼ ਕਰੋ ਤੇ ਇਹਦਾ ਸੋਲਿਊਸ਼ਨ ਇਹੋ ਹੀ ਆ। ਬਾਕੀ ਵੀਰ ਦਾ ਹੈਲਪ ਕਰਦੇ ਆ, ਹੈਲਪ ਵੀਰ ਦੀ, ਇਹਨਾਂ ਕੋਲ ਸਪਰੇਅ ਕਰਵਾਉਂਦੇ ਆ ਤੇ ਇਹਦਾ ਹੱਲ ਹੋਏਗਾ। ਠੀਕ ਆ ਜੀ, ਮਿਲਦੇ ਆ।